ਮੈਂ ਰੋਜ਼ ਮਾਰਾ ਜਿਹਾ ਆਪਣਾ ਕੰਮ ਕਾਜ ਕਰਨ ਵਾਸਤੇ ਦੁਕਾਨ ਤੇ ਬੈਠਾ ਸੀ ਅਚਾਨਕ ਨਡਾਲਾ ਪੁਲਿਸ ਜਿਹਦੇ ਵਿੱਚ ਤਿੰਨ ਚਾਰ ਐਸਆਈ ਜਾਂ ਸਿਪਾਈ ਇਹ ਸਾਰੇ 8-10 ਜਣੇ 8-10 ਜਣੇ ਆਏ ਤੇ ਆਗੇ ਮੈਨੂੰ ਹਾਥਕੜੀ ਲਾ ਕੇ ਲੈ ਗਏ ਕਿੰਨੇ ਕਵੇ ਦੀ ਗੱਲ ਹੈ ਇਹ ਕੋਈ 12:30 1 ਵਜੇ ਦੇ ਕਰੀਬ ਦੀ ਗੱਲ ਹੋਈਗੀ ਵਾਕਿਆ ਐਗਜੈਕਟ ਟਾਈਮ ਨਹੀਂ ਯਾਰ ਇੰਨਾ ਕੁ ਟਾਈਮ 12:30 ਤੇ ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਕੋਈ ਨਡਾਲੇ ਚ ਲੜਾਈ ਹੋਈ ਹੈ ਲੜਾਈ ਵਿੱਚ ਮੈਂ ਸੀ ਉੱਥੇ ਜੀ ਤਰੀਕ ਪਈ ਗਈ 27 ਸਤੰਬਰ ਜਦ ਕਿ ਮੈਂ ਦੱਸਣਾ ਚਾਹੁੰਦਾ 27 ਸਤੰਬਰ ਨੂੰ ਮੇਰੇ ਸੋਹਰਾ ਸਾਹਿਬ ਦੀ ਮੌਤ ਹੋਈ ਸੀ ਔਰ ਮੈਂ ਉਸ ਟਾਈਮ ਤੇ ਜਲੰਧਰ ਸੀ ਸੂਰੇ 9:30 ਵਜੇ ਤੇ ਨੜਾਲੇ ਤੋਂ ਜਾ ਚੁੱਕਾ ਸੀ ਜਲੰਧਰ ਨੂੰ ਸਾਡੇ ਘਰ ਮੌਤ ਹੋਈ ਕੀ ਮੈਂ ਲੜਾਈ ਕਰਾਂਗਾ ਔਰ ਦੂਜੀ ਗੱਲ ਤੁਹਾਨੂੰ ਦੱਸਣਾ ਜੋ ਲੜਾਈ ਕੋਈ ਨਗਰ ਨਵਾਸੀ ਨੜਾਲਾ ਕਹਿੰਦੇ ਕਿ ਨੜਾਲੇ 'ਚ ਲੜਾਈ ਹੋਈ ਹੈ ਲੜਾਈ ਹੋਈ ਨਹੀਂ ਝੂਠੀ ਫੇਕ ਇੰਜਰੀ ਲਾ ਕੇ ਮੇਰਾ ਨਾਮ ਵਿੱਚ ਐਡ ਕਰ ਦਿੱਤਾ ਕਿਉਂਕਿ ਜਿਹੜੀ ਇਹ ਕੰਪਲੇਂਟ ਦਿੱਤੀ ਹੈ ਜਿਹੜੀ ਐਮਐਲਆਰ ਆਈ ਆ ਇਹ ਦਲੇਰ ਸਿੰਘ ਤੇ ਆਈ ਹੈ ਦਲੇਰ ਸਿੰਘ ਨੇ ਕੋਈ ਜਗ੍ਹਾ ਖਰੀਦੀ ਹੈ ਉਸ ਜਗ੍ਹਾ ਦੇ ਵਿੱਚ ਵਾਲਮਿਕ ਸਮਾਜ ਦੇ ਉਹ ਸੋਰੀ ਮਹਿਰਾ ਸਮਾਜ ਦੇ ਲੋਕ ਰਹਿਆ ਤੇ ਦਲੇਰ ਸਿੰਘ ਉਹ ਜਗ੍ਹਾ ਖਾਲੀ ਕਰਾਉਣੀ ਚਾਹੁੰਦਾ ਸੀ ਪੰਚਾਇਤ ਚ ਕਈ ਵਾਰੀ ਮੁੱਦਾ ਆਇਆ ਔਰ ਪੰਚਾਇਤ ਨੇ ਇਹਦਾ ਫੈਸਲਾ ਕੀਤਾ ਕਿ ਇਹਨਾਂ ਬੰਦਿਆਂ ਨੂੰ ਕੋਈ ਜਗ੍ਹਾ ਲੈ ਦਿਓ ਇਹ ਬੰਦੇ ਉਧਰ ਸ਼ਿਫਟ ਹੋਣ ਦੂਜੀ ਜਗ੍ਹਾ ਲੈ ਲਓ ਤੇ ਉਹਨੇ ਜਾਣਬੁੱਝ ਕੇ ਝੂਠੀ ਫੇਕ ਇੰਜੀ ਲਾ ਕੇ ਆਪਣੀ ਉਂਗਲ ਜਾਂ ਕਿਤੇ ਸੱਟ ਲਾਈ ਔਰ ਸੱਟ ਲਵਾ ਕੇ ਐਮਐਲਨ ਕਟਾ ਗਏ ਉਹਨਾਂ ਮੇਰਾ ਪਰਿਵਾਰ ਦੇ ਜੀਆਂ ਦਾ ਜਿੰਨਾ ਚਾਰ ਪੰਜ ਜੀ ਉਹਨਾਂ ਦੇ ਇੱਕ ਮੇਰਾ ਨਾਲ ਵਿਚ ਲਾਤਾ ਮੈਂ ਕਹਿਣਾ ਚਾਹੁੰਦਾ ਕਿ ਮੈਂ ਉਸ ਟਾਈਮ ਤੇ ਜਲੰਧਰ ਸੀ ਜਲੰਧਰ ਮੈਂ ਆਪਣੇ ਸੋਹਰਾ ਸਾਹ ਦੇ ਸੰਸਕਾਰ ਕਰਨ ਤੋਂ ਬਾਅਦ ਹੀ ਇੱਥੇ ਆਇਆ ਤੇ ਮੈਂ ਜਦ ਕਿ ਮੇਰੇ ਘਰ ਅਫਸੋਸ ਕਰਨ ਵਾਲੇ ਲੋਕ ਸਾਰੇ ਬੈਠੇ ਹੋਏ ਜਨ ਤੇ ਮੈਂ ਨੂੰ ਨਾ ਤੇ ਨੜਾਲੇ ਦੀ ਲੜਾਈ ਹੋਈ ਆ ਤੇ ਨਾ ਮੈਂ ਲੜਾਈ ਹੋ ਜਗਾ ਤੇ ਸਿਰਫ ਇਹ ਮੌਤ ਪਰ ਬੰਦਿਆਂ ਨੂੰ ਹਰਾਸ ਕਰਨ ਵਾਲੀ ਗੱਲ ਆ ਕਿਉਂਕਿ ਅਸੀਂ ਪੋਲੀਟੀਕਲੀ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਆ ਤੇ ਉਹ ਸਾਨੂੰ ਕਿਸ ਤਰ੍ਹਾਂ ਕੱਜਰ ਕਰੀ ਤਨ ਪੂਰਾ ਪੰਜਾਬ ਹੀ ਦੇਖ ਰਿਹਾ ਕਿ ਕਿਛਰੀਆਂ ਗੋਲੀਆਂ ਚੱਲ ਰਹੀਆਂ ਕੱਲ ਤੁਸੀਂ ਦੇ ਪਰਸੋਂ ਦੇਖਿਆ ਸਿਆਣਾ ਪਿੰਡ ਦਾ ਸਰਪੰਚ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸਰਪੰਚ ਦਾ ਬੇਟਾ ਅੱਜ ਮੈਨੂੰ ਦੁਕਾਨ ਤੋਂ ਫੜ ਗਏ ਇਦਾਂ ਹਥਕੜੀਆਂ ਲਾ ਕੇ ਲੈ ਗਏ ਸੁਪਰੀਮ ਕੋਰਟ ਦੀ ਡਾਇਰੈਕਸ਼ਨਸ ਆ ਤੁਸੀਂ ਕਿਸੇ ਗੈਂਗਸਟਰ ਨੂੰ ਹਥਕੜੀ ਨਹੀਂ ਲਗਾ ਸਕਦੇ ਔਰ ਤੁਸੀਂ ਮੈਨੂੰ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਮੈਂ ਨੜਾਲੇ ਦਾ ਵਾਈਸ ਪ੍ਰਧਾਨ ਆ ਮੇਰੀ ਪੰਨੀ ਪੀੜ੍ਹੀ ਜਿਸੀ ਇਲੈਕਸ਼ਨ ਜਿੱਤੇ ਨੜਾਲੇ ਮੇਰੇ ਦਾਦਾ ਜੀ ਮੇਰੀ ਮਾਂ ਮੇਰੀ ਵਾਈਫ ਅੱਜ ਅਸੀਂ ਦੋਨੋਂ ਜੀ 5 ਲੱਖਾਂ ਨੜਾਲੇ ਜਿੱਤੀਆਂ ਕੀ ਕਿਸੇ ਐਮਐਲਏ ਨੇ 5 ਲੱਖਾਂ ਅੱਜ ਤੱਕ ਜਿੱਤੀਆਂ 5 ਲੱਖਾਂ ਜ ਲੋਕਾਂ ਦਾ ਫਤਵਾ ਸਾਡੇ ਨਾਲ ਲੋਕਾਂ ਦਾ ਸਹਿਯੋਗ ਆ ਇਥੇ ਇੱਕ ਇਲੈਕਸ਼ਨ ਜਿੱਤੀ ਜਾਂਦੀ ਸਾਨੂੰ ਦੋ ਇਲੈਕਸ਼ਨ ਮੇਰੀ ਮਿਸੇਜ ਨੂੰ ਤੇ ਸਾਨੂੰ ਦੋਨੋਂ ਵਾਰਡਾਂ ਇਲੈਕਸ਼ਨ ਜਿੱਤਾਈ ਇਹ ਲੋਕਾਂ ਦਾ ਪਿਆਰ ਆ ਜਿਹੜਾ ਅਸੀਂ ਲੋਕਾਂ ਦੇ ਕੰਮ ਕਾਰ ਲਈ ਜਾਂਦੇ ਆ ਸਾਡਾ ਮੋਰਲ ਡਾਊਨ ਕਰਨ ਲਈ ਇਹ ਕੰਮ ਕੀਤਾ ਗਿਆ ਪਰ ਜਦ ਤੱਕ ਹੁਣ ਪ੍ਰਸ਼ਾਸਨ ਕਹਿ ਰਿਹਾ ਕਿ ਆਪਾਂ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਹਾਈ ਕੋਈ ਚੈੱਕ ਕਰਨਾ ਹੈ ਕੋਈ ਪ੍ਰਸ਼ਾਸਨ ਇਹ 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 ਤੇ ਲੇਟਰੋਂ ਬਾਅਦ ਦੀ ਗੱਲ ਨਾ ਮੈਂ ਤੇ ਕਹਿੰਦਾ ਤਫਤੀਸ਼ ਕਰੋ ਮੈਂ ਕਹਿੰਦਾ ਕੋਈ ਨਗਰ ਨਵਾਸੀ ਜਿਸ ਗੁਰੂ ਪੀਰ ਪਗੰਬਰ ਨੂੰ ਮੰਨਦਾ ਵਾ ਉਹ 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 ਰਸ ਜੀ ਆਪਣੇ ਬੱਚੇ ਲੈ ਕੇ ਜਾ ਕੇ ਕਹਦੇ ਕਿ ਸੋਨੂ ਮੋਕੇ ਤੇ ਵਾਰਦਾ ਤੇ ਜਿੱਥੇ ਲੜਾਈ ਹੋਈ ਪਹਿਲੀ ਗੱਲ ਲੜਾਈ ਹੋਈ ਨਹੀਂ ਜੇ ਲੜਾਈ ਹੋਈ ਸੋਨੂ ਉੱਤੇ ਹੈਗਾ ਤੇ ਮੈਂ ਗੁਨਾਹਗਾਰ ਮੈਂ ਆਪਣੇ ਬੱਚੇ ਕੋਈ ਨਿਆ ਨਿਆਤ ਹੋਣਾ ਚਾਹੀਦਾ ਝੂਠਾ ਜਾਮ ਲਾ ਰਿਹਾ ਰਿਹਾ ਤੁਹਾਡੇ ਬਿਲਕੁਲ ਸ਼ਰਮ ਝੂਠਾ ਕੋਈ ਨਗਰ ਨਾਸੀ ਤੁਸੀਂ ਯਾਰ ਪ੍ਰੈਸਰ ਪੌਟਰ ਤੁਸੀਂ ਸੁਣੀ ਨਾ ਡਾਲ ਜੀ ਕਿਤੇ ਕੋਈ ਲੜਾਈ ਹੋਈ ਤੁਸੀਂ ਜੋ ਆਪ ਦੇ ਦਿਓ ਕੋਈ ਨਗਰ ਨਾਸੀ ਕਹਦੇ ਮੈਂ ਤਿੱਕੋ ਕਹਣਾ ਕਿ ਜਿਹੜਾ ਵੀ ਨਗਰ ਨਾਸੀ ਕਿਸੇ ਵੀ ਗੁਰੂ ਪੀਰ ਪਗੰਬਰ ਨੂੰ ਮੰਨਦਾ ਕਿਸੇ ਵੀ ਦੇਵੀ ਦੇਵਤੇ ਨੂੰ ਮੰਨਦਾ ਉਹ ਜਾ ਕੇ ਉਸ ਉਹਦੀ ਹਜ਼ੂਰੀ ਆਪਣੇ ਬੱਚੇ ਲੈ ਕੇ ਕਹਦੇ ਕਿ ਸੋਨੂ ਉਸ ਟਾਈਮ ਤੇ ਮੌਜੂਦ ਸੀ ਸੋਨੂ ਉੱਥੇ ਅਸੀਂ ਦਿਨ ਮੈ ਅਗਲਟੀ ਸੀ ਉਹਨਾਂ ਉਹਨਾਂ ਨੇ ਸਮਝ ਜੀ ਕਿ ਇਸ ਤਰ੍ਹਾਂ ਦੇ ਤੁਹਾਡਾ ਜੋ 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 ਲੀਗਲ ਕੋਰਸ ਅਡਾਪਟ ਕਰਾਂਗੇ ਲੜਾਈ ਹੈ ਲੜਾਈ ਲੜਾਂਗੇ ਕੋਈ ਈ ਗੱਲ ਨਹੀਂ ਹੈ ਜਿਹੜਾ ਕੰਮ ਕੀਤਾ ਨਹੀਂ ਉਹਦੀ ਸਜ਼ਾ ਕਿਉਂ ਠੀਕ ਰੱਬ ਰੱਬ ਤੇ ਵਿਸ਼ਵਾਸ ਹੈ ਉਹ ਵਾਹਿਗੁਰੂ ਤੇ ਵਿਸ਼ਵਾਸ ਹੈ ਉਹ ਸੱਚ ਦੇ ਨਾਲ ਸੱਚ ਦੀ ਜਿੱਤ ਹੋਏਗੀ